ਕਰਦੀ ਜੀ ਮਾਨਜੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ੇ ਪਟਿਆਲਾ ਪੁਲਿਸ ਲਗਾਤਾਰ ਕ੍ਰਿਮੀਨਲ ਗੈਂਗਸਟਰ ਅਤੇ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਬੜੀ ਸਰਗਰਮੀ ਨਾਲ ਮੁਹਿੰਮ ਚਲਾਉਂਦੀ ਰਹਿੰਦੀ ਉਸੇ ਲੜੀ ਚ ਸਾਨੂੰ ਕਾਫੀ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀ ਸਿਟੀ ਬਲਿੰਦਰ ਚੀਮਾ ਡੀਐਸਪੀ ਸਿਟੀ ਮਨ ਸਤਨਾਮ ਸਿੰਘ ਜੀ एसएचओ कोटवाली पटियाला जसप्रीत सिंह ਕਾੜੂ 34 CIA ਪਟਿਆਲਾ प्रदीप ਸਿੰਘ ਬਾਜਵਾ ਇਹਨਾਂ ਦੀਆਂ ਟੀਮਾਂ ਨੇ ਚਾਰ ਦੋਸ਼ੀ ਅਰੈਸਟ ਕੀਤੇ ਤੇ ਉਹਨਾਂ ਤੋਂ ਪੰਜ ਜਿਹੜੇ ਵਿਆਪਨ ਹੋਰ ਰਿਕਵਰ ਹੋਏ 15 ਤੋਂ ਵੀ ਗਾਰਤੂਸ ਰਿਕਵਰ ਹੋਏ ਤੇ ਕਮਰਸ਼ੀਅਲ ਕੁਆਂਟੀਟੀ ਚ ਜਿਹੜਾ ਹੈਰੋਇਨ ਉਹਦੀ ਰਿਕਵਰੀ ਹੋਈ ਹੈ ਇਹ ਗੈਂਗ ਕਾਫੀ ਸਮੇਂ ਤੋਂ ਪਟਿਆਲੇ ਜ਼ਿਲ੍ਹੇ ਦੇ ਅੰਦਰ ਕਈ ਪ੍ਰਕਾਰ ਦੀ ਵਾਰਦਾਤਾਂ 'ਚ ਸਰਗਰਮ ਸੀਗਾ ਤੇ ਨਸ਼ਾ ਸਪਲਾਈ ਵੀ ਜਿਹੜੀ ਆ ਇਹ ਗੈਂਗ ਕਰਦਾ ਸੀ। ਬਾਰਡਰ ਏਰੀਆ ਪੰਜਾਬ ਤੋਂ ਇਹ ਚਿੱਟਾ ਲੈ ਕੇ ਆਉਂਦੇ ਸੀ ਤੇ ਇੱਥੇ ਪਟਿਆਲੇ 'ਚ ਉਹਨੂੰ ਅੱਗੇ ਵੇਚਦੇ ਸੀ। ਤੇ ਇਸ ਗੈਂਗ ਦੀ ਅਰੈਸਟ ਦੇ ਨਾਲ ਹੀ ਪਟਿਆਲੇ 'ਚ ਚਿੱਟਾ ਸਪਲਾਈ ਦੀ ਜਿਹੜੀ ਚੇਨ ਆ ਉਹਨੂੰ ਕਾਫੀ ਵੱਡਾ ਸੈਟਬੈਕ ਲੱਗਾ ਹੈ। ਇਹ ਚਾਰ ਦੋਸ਼ੀ ਨੇ ਜੀ ਇਹਨਾਂ 'ਚੋਂ ਦੋ ਤੇ ਬ੍ਰਦਰਜ਼ ਨੇ ਅਜੇ ਕੁਮਾਰ ਤੇ ਵਿਜੇ ਕੁਮਾਰ ਉਰਫ ਸਮਾਰਟੀ। ਦੋ ਅਨਨੇ ਦੋਸ਼ੀ ਨੇ ਸੰਦੀਪ ਸਿੰਘ ਤੇ ਆਪਣੇ ਜਿਹੜਾ ਜਤਨ ਧੋਬੀਗੜ੍ਹ ਏਰੀਆ ਨਾਲ ਰਹਿਣ ਵਾਲਾ ਹੈ ਇਹਨਾਂ ਤੋਂ ਇੱਕ ਦੋਸ਼ੀ ਤੇ ਪਹਿਲਾਂ ਵੀ ਮੁਕਦਮੇ ਦਰਜ ਨੇ ਬਾਕੀਆਂ ਦਾ ਕੋਈ ਕ੍ਰਿਮਨਲ ਪਿਸ਼ੋਕੜ ਹੁਣ ਤੱਕ ਸਾਹਮਣੇ ਨਹੀਂ ਆਇਆ ਕਿਉਂਕਿ ਕਈ ਵਾਰਦਾਤਾਂ ਤੋਂ ਬਾਵਜੂਦ ਇਹ ਅਰੈਸਟ ਨਹੀਂ ਹੋ ਸਕੇ ਸੀ ਜਦਕਿ ਕ੍ਰਾਈਮ ਪੇਸ਼ਾ ਬੰਦੇ ਆ ਤੇ ਕਾਫੀ ਲੰਬੇ ਸਮੇਂ ਤੋਂ ਵਾਰਦਾਤਾ ਕਰ ਰਹੇ ਸੀ ਜਿਹੜਾ ਅਮਨਦੀਪ ਸਿੰਘ ਜੱਟ ਪਟਿਆਲਾ ਜੇਲ੍ਹ ਚ ਬੰਦਾ ਇਹ ਉਹਦਾ ਐਂਟੀ ਗੈਂਗ ਆ ਪਿਛਲੇ ਮਹੀਨੇ 10 ਪਿਸਤੌਲ ਜਿਹੜੇ ਆ ਅਸੀਂ ਇਹਨਾਂ ਦੇ ਐਂਟੀ ਗੈਂਗ ਤੋਂ ਰਿਕਵਰ ਕੀਤੇ ਸੀ ਤੇ ਉਹਦੀ ਬਦਲਾਖੋਰੀ ਜਾਂ ਕਿਸੇ ਸੈਂਸੇਸ਼ਨਲ ਕਤਲ ਨੂੰ ਅੰਜਾਮ ਦੇਣ ਲਈ ਇਹਨਾਂ ਨੇ ਆ ਪੰਜ ਪਿਸਤੌਲ ਜਿਹੜੇ ਆ ਇਹ ਵੀ ਅਰੇਂਜ ਕੀਤੇ ਸੀ ਤੇ 300 ਗ੍ਰਾਮ ਤੋਂ ਜ਼ਿਆਦਾ ਹੈਰੋਇਨ ਦੀ ਰਿਕਵਰੀ ਹੋਈ ਹੈ ਤੇ ਇਹਦੇ ਨਾਲ ਬੜਾ ਇੱਕ ਸਪਲਾਈ ਚੇਨ ਜਿਹੜੀ ਹੈ ਕਿ ਡਰੱਗਸ ਦੀ ਪਟਿਆਲਾ ਜ਼ਿਲ੍ਹੇ 'ਚ ਉਹਨੂੰ ਕਾਫੀ ਵੱਡਾ ਸੱਟ ਬੈਕ ਲੱਗਾ ਹੈ ਨਿਕੋਰ ਬਾਕਰ ਲਈ ਇਹ ਸਕੂਲਾਂ ਦੀ ਕੋਲ ਜਾਂਦੀ ਬਾਹਰ ਕਰਦੇ ਚੀਜ਼ ਹੈ ਦੇਖੋ ਜੀ ਇਹਨਾਂ ਦੀ ਪ੍ਰੀਲਿਮਨਰੀ ਪੁਸ਼ਗਿਸ ਚ ਆਇਆ ਕਿ ਇਹ ਜਿਹੜੇ ਸਬਰਬਨ ਏਰੀਆ ਨੇ ਜਿਵੇਂ ਅਰਬਨ ਐਸਟੇਟ ਹੋ ਗਿਆ ਹੈ ਪੰਜਾਬੀ ਯੂਨੀਵਰਸਿਟੀ ਦੇ ਲਾਗੇ ਦਾ ਜਿਹੜਾ ਏਰੀਆ ਉੱਥੇ ਹੈਰੋਇਨ ਸਪਲਾਈ ਕਰਦੇ ਸੀ ਤੇ ਇਹਨਾਂ ਨੂੰ ਫੜਨ ਨਾਲ ਤੇ ਕਾਫੀ ਸਪਲਾਈ ਚੇਨ ਨੂੰ ਕਾਫੀ ਜਿਹੜਾ ਸੈਡ ਬੈਕ ਲੱਗੂ ਜਿਹਨਾਂ ਚ ਅਰੈਸਟ ਨਹੀਂ ਹੋ ਰੋਹਨ ਨਹੀਂ ਹੈ ਜਿਹੜੇ ਹਾਂ ਉਹ ਉਹਦੇ ਪਿੱਛੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਤਾਂ ਪ੍ਰਤੀਵਗਾਰਿਕ ਹੋਏਨਾਂ ਦੀ ਉਹ ਅਸੀਂ ਆਇਡੈਂਟੀਫਾਈ ਕਰਾਂਗੇ ਜੀ ਜੇਕਰ ਨਸ਼ੇ ਤੇ ਅਸਲਾ ਸਪਲਾਈ ਕਰਨ ਦੇ ਗੋਰਖ ਧੰਦੇ ਨਾਲ ਕੋਈ ਵੀ ਗੈਰ ਕਾਨੂੰਨੀ ਜਾਇਦਾਦਾਂ ਬਣਾਈਆਂ ਹੋਣੀਆਂ ਤੇ ਉਹਨਾਂ ਨੂੰ ਫੋਰਫੀਟ ਵੀ ਕਰਾਇਆ ਜਾਊਗਾ ਤੇ ਅਗਲੀ ਜਾਂਚ ਅਨੁਸਾਰ ਕਾਰਵਾਈ ਪੁਰਾਣਾ ਅਪਰਾਧਿਕ ਰਿਕਾਰਡ ਕਿਹਦਾ ਕਿਹਦਾ ਮਿਲਿਆ ਇਹਨਾਂ ਚੋਂ ਇੱਕ ਬੰਦਾ ਹੀ ਆ ਜੀ ਜਿਹੜਾ ਪੁਰਾਣਾ ਅਪਰਾਧਿਕ ਰਿਕਾਰਡ ਦਾ ਵਿਜੇ ਕੁਮਾਰ ਦਾ ਇਹਦੇ ਤੇ ਪਹਿਲਾਂ ਐਨਡੀਪੀਐਸ ਐਕਟ ਦਾ ਮਕਦਮਾ ਦਰਜ ਪਰ ਬਾਕੀ ਦੋਸ਼ੀਆਂ ਨੂੰ ਹੋਰ ਵੀ ਡੂੰਘਾਈ ਨਾਲ ਪੁੱਛਗਛ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਊਗਾ ਤੇ ਰਿਮਾਂਡ ਹਾਸਲ ਕਰਨ ਉਪਰੰਤ ਹੋਰ ਵੀ ਕਿਹੜੇ-ਕਿਹੜੇ ਗੈਂਗ ਮੈਂਬਰ ਨੇ ਸਾਨੂੰ ਅੱਗੇ ਹੋਰ ਵੀ ਅਰੈਸਟ ਤੇ ਰਿਕਵਰੀ ਹੋਣ ਦੀ ਉਮੀਦ ਹੈਗੀ ਹੈ ਜੀ ਜਿਵੇਂ ਡਰਗ ਫੋਰਸ ਫੋਰ ਲਾਕੇ ਤੇ ਰਹਿੰਦੇ ਆ ਰੋੜੀਗੋਟ ਮੁਹੱਲੇ ਉਧਰ ਹੋ ਗਿਆ ਜਾਂ ਤਾਂ ਕਲੋਨੀ ਹੈ ਜਾਂਦਾ ਇਹ ਇਨਾ ਕਲੋਨੀਆ ਚ ਮਤਲਬ ਦੇਖੋ ਇਹ ਪ੍ਰੀਲਿਮਨਰੀ ਪੁਸ਼ਕਿਸ਼ੇ ਚ ਇਹ ਗੱਲ ਸਾਹਮਣੇ ਆਈ ਹੈ ਕਿ ਬਾਰਡਰ ਏਰੀਆ ਤੋਂ ਅੰਮ੍ਰਿਤਸਰ ਰੂਰਲ ਏਰੀਆ ਤੋਂ ਤਰਨਤਾਰਨ ਏਰੀਆ ਤੋਂ ਲੈ ਕੇ ਆਉਂਦੇ ਸੀ ਤੇ ਪਟਿਆਲੇ ਸ਼ਹਿਰ ਚ ਸਪਲਾਈ ਕਰਦੇ ਸੀ ਤੇ ਬਾਕੀ ਹੋਰ ਪੁਸ਼ਕਿਸ਼ ਜਾਰੀ ਹੈ ਨਾਲ ਠੀਕ ਹੈ ਠੀਕ ਸਰ ਫੋਟੋ ਕਰਕੇ ਲਗਾਓ ਲੱਗੀ ਤੈਨੂੰ ਨਹੀਂ